ਸੋ ਨਿਹਾਲ। ਸਤਿ ਸ੍ਰੀ ਅਕਾਲ। ਤਰ੍ਹਾਂ ਕਿ ਆਪ ਨੂੰ ਪਤਾ ਹੀ ਹੈ ਕਿ Kisan mazdoor ekta hospital 2 ਸਾਲ ਤੋਂ ਨਿਰੰਤਰ ਸੇਵਾ ਇੱਥੇ ਚਲਾਂਗ ਦੇ ਵਿੱਚ ਨਿਭਾ ਰਿਹਾ। ਪਹਿਲਾਂ ਤੁਹਾਨੂੰ ਪਤਾ ਹੀ ਹੈ ਵੀ ਸਿੰਘੂ ਮੋਰਚੇ ਤੇ ਆਪਣੀ ਜਿੱਤ ਪ੍ਰਾਪਤ ਕਰਕੇ ਉਸ ਤੋਂ ਬਾਅਦ ਇੱਥੇ 2 ਸਾਲ ਹੋ ਚੁੱਕੇ ਆ ਸੇਵਾ ਕਰਦੇ ਹੋਏ। ਤੇ ਸਾਡੇ ਡਾਕਟਰ ਗਗਨ ਜੀ, ਜਿਹੜੇ ਕਿ ਹਰ ਸੋਮਵਾਰ ਨੈਚੁਰਲ ਕੇਅਰ ਦਾ ਇਲਾਜ ਕਰਦੇ ਆ ਤੇ ਤਕਰੀਬਨ ਸਾਡੇ 100 ਪਲੱਸ ਪੇਸ਼ੈਂਟ ਹੋ ਜਾਂਦੇ ਹਰ ਸੋਮਵਾਰ। ਸੋ ਐਤਕੀ ਜਿਹੜੀ ਦਵਾਈਆਂ ਦੀ ਸੇਵਾ ਸਾਡੇ ਛੋਟਾ ਵੀਰ ਜੀਵਨ ਭਾਜੀ ਇਹਨਾਂ ਨੇ ਦਿੱਤੀ ਸੀਗੀ। ਸੋ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ Kisan mazdoor ekta hospital ਵੱਲੋਂ, ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਔਰ ਪੰਜਾਬ ਏਡ ਫਾਊਂਡੇਸ਼ਨ ਵੱਲੋਂ ਅਸੀਂ ਜੀਵਨ ਭਾਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਭਾਜੀ ਹੁਣੀ ਜਿਹੜੇ ਇੱਥੇ ਸੇਵਾ ਕਰਦੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਭ ਤੋਂ ਜ਼ਿਆਦਾ ਧੰਨਵਾਦ ਸਾਡੇ ਡਾਕਟਰ ਗਗਨ ਜੀ, ਜਿਹੜੇ ਨਿਰੰਤਰ ਆਪਣੀਆਂ ਸੇਵਾਵਾਂ ਇੱਥੇ ਨਿਭਾ ਰਹੇ। ਤੇ ਇਸ ਟਾਈਮ ਡਾਕਟਰ ਸਾਹਿਬ ਹੁਣਾਂ ਨੇ ਇੱਕ ਨਾਭੀ ਦਾ ਤੇਲ ਤਿਆਰ ਕੀਤਾ, ਜਿਹੜਾ ਕਿ ਮਰੀਜ਼ਾਂ ਵਾਸਤੇ ਬਹੁਤ ਹੀ ਇੱਕ ਰਾਮਬਾਣ ਸਾਬਤ ਹੋ ਰਿਹਾ। ਸੋ ਅਸੀਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਨਾਭੀ ਦਾ ਤੇਲ ਆ, Kisan mazdoor ekta hospital ਤੋਂ ਤੁਹਾਨੂੰ ਫ੍ਰੀ ਦਿੱਤਾ ਜਾਵੇਗਾ, ਕੋਈ ਇਹਦਾ ਚਾਰਜ ਨਹੀਂ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਕਿ 20 ਰੁਪਏ ਹਸਪੀਟਲ ਦੀ ਪਰਚੀ ਆ, ਉਹਦੇ ਬਾਅਦ ਦਵਾਈ ਦਾ ਕੋਈ ਵੀ ਚਾਰਜ ਨਹੀਂ ਲਿਆ ਜਾਂਦਾ। ਇਸੇ ਤਰ੍ਹਾਂ ਹੀ ਜਿਹੜਾ ਨਾਭੀ ਦਾ ਤੇਲ ਤਿਆਰ ਕੀਤਾ ਹੈ, ਉਹਦੀ ਫ੍ਰੀ ਸੇਵਾ ਸਾਡੇ ਛੋਟੇ ਵੀਰ ਜੀਵਨ ਨੇ ਲਈ ਹੋਈ ਹੈ। ਸੋ ਅਸੀਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਥੇ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।